ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਦਾਸ ਪਾਸਟਰ ਜਸਪਾਲ ਮਸੀਹ ਅੰਮ੍ਰਿਤਸਰ ਤੋਂ। ਉਹ ਮੈਂ ਅੱਜ ਲਾਈਵ ਇਸ ਵਾਸਤੇ ਹੋਇਆ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਆਤਮਿਕ ਪਿਤਾ ਸੰਤ ਫੈਰਸ ਜੀ, ਜੋ ਕਿ ਪਿਛਲੇ ਹਫਤੇ ਦੇ ਵਿੱਚ, ਪਿਛਲੇ ਦਿਨਾਂ ਦੇ ਵਿੱਚ ਉਹ ਅਮਰੀਕਾ ਕੈਲੀਫੋਰਨੀਆ ਦੀ ਧਰਤੀ ਦੇ ਉੱਪਰ ਗਏ ਸੀ, ਅਮਰੀਕਾ ਦੇਸ਼ ਦੇ ਵਿੱਚ ਗਏ ਸੀ ਔਰ ਉੱਥੋਂ ਦੇ ਲੋਕਾਂ ਨੂੰ ਮਹਾ ਸਾਮਰਥ ਨਾਲ ਭਰ ਕੇ, ਉੱਥੋਂ ਦੇ ਲੋਕਾਂ ਦੇ ਬੰਧਨਾਂ ਨੂੰ ਤੋੜ ਕੇ, ਉਹਨਾਂ ਨੂੰ ਬਿਮਾਰੀਆਂ ਤੋਂ, ਦੁਸ਼ਟ ਆਤਮਾ ਤੋਂ, ਅੰਧਕਾਰ ਤੋਂ, ਫੇਲੀਅਰ ਤੋਂ ਛੁਟਕਾਰਾ ਦੇ ਕੇ ਔਰ ਉਸ ਜਗ੍ਹਾ ਤੇ ਪਰਮੇਸ਼ਵਰ ਦੀ ਮਹਾ ਸਾਮਰਥ ਨੂੰ ਲੋਕਾਂ ਨੂੰ ਭਰ ਕੇ ਮਹਾ ਸਾਮਰਥ ਨਾਲ ਔਰ ਲੋਕਾਂ ਨੂੰ ਆਜ਼ਾਦ ਕਰਕੇ ਉਹ ਆ ਰਹੇ ਆ ਵਾਪਸ ਫਿਰ ਇੰਡੀਆ ਦੇ ਵਿੱਚ। ਮੈਂ ਲਾਈਵ ਇਸ ਵਾਸਤੇ ਆਇਆ ਕਿ ਤੁਸੀਂ ਭੁਲੇਖੇ 'ਚ ਨਾ ਰਿਹੋ ਕਿ ਸ਼ਾਇਦ ਪਤਾ ਨਹੀਂ ਸੰਤ ਗਏ ਆ, ਫਾਦਰ ਸਾਹਿਬ ਗਏ ਆ, ਉਹਨਾਂ ਨੇ ਟਾਈਮ ਲਾ ਦੇਣਾ ਆ, ਕਦੋਂ ਵਾਪਸ ਹੋਣਾ ਆ, ਪਰ ਨਹੀਂ, ਉਹ ਆ ਰਹੇ ਆ ਕੱਲ ਵੀਰਵਾਰ ਸਾਡੇ ਵਿੱਚ। ਉਹ ਤੁਸੀਂ ਪਹੁੰਚੋ, ਜਿੰਨੇ ਵੀ ਰੱਬ ਦੇ ਦਾਸ ਦਾਸੀਆਂ ਵਾ, ਜਿੰਨੇ ਸੇਵਾਦਾਰ ਆ, ਵਲੰਟੀਅਰ ਆ, ਪਹੁੰਚੋ ਤੁਸੀਂ ਕੱਲ ਟਾਈਮ ਦੇ ਨਾਲ। ਪਰਮੇਸ਼ਵਰ ਦੇ ਦਾਸ, ਪਰਮੇਸ਼ਵਰ ਦੇ ਜਨ ਉਹ ਵੱਡੀ ਖੁਸ਼ੀਆਂ ਨੂੰ ਲੈ ਕੇ ਆ ਰਹੇ ਆ, ਵੱਡੇ ਆਨੰਦ ਨੂੰ ਲੈ ਕੇ ਆ ਰਹੇ ਆ। ਜਿੰਨੇ ਵੀ ਦਾਸ ਦਾਸੀਆਂ ਆ, ਆਪਣੀਆਂ ਕਲੀਸਿਆਵਾਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਪਹੁੰਚਿਓ। ਇੱਕ ਵੀ ਜੀਅ ਨੂੰ, ਇੱਕ ਵੀ ਜਨ ਨੂੰ ਘਰ ਨਾ ਛੱਡਿਓ, ਸਾਰੇ ਪਹੁੰਚੋ ਤਾਂ ਜੋ ਅਸੀਂ ਪਰਮੇਸ਼ਰ ਦੇ ਭਵਨ ਦੇ ਵਿੱਚ ਪਹੁੰਚ ਕੇ, ਜਲੰਧਰ ਮਹਾਂਅਭਿਸ਼ੇਕ ਭਵਨ 'ਚ ਪਹੁੰਚ ਕੇ ਅਸੀਂ ਪਰਮੇਸ਼ਵਰ ਦੀ ਵੱਡੀ ਖੁਸ਼ੀ ਦੇ ਵਿੱਚ ਸਾਂਝੀ ਹੋ ਸਕੀਏ। ਔਰ ਪਰਮੇਸ਼ਵਰ ਦੇ ਦਾਸ ਜਿਹੜੇ ਵੱਡੇ ਆਨੰਦ ਨੂੰ ਸਾਡੇ ਵਾਸਤੇ ਲੈ ਕੇ ਆ ਰਹੇ ਆ, ਤਾਂ ਜੋ ਅਸੀਂ ਉਸ ਆਨੰਦ ਦਾ ਵੱਡਾ ਹਿੱਸਾ ਬਣ ਸਕੀਏ। ਔਰ ਜਿੰਨੇ ਵੀ ਦਾਸ ਦਾਸੀਆਂ ਆ, ਜਿੰਨੇ ਵੀ ਸੇਵਾਦਾਰ ਆ, ਤੁਸੀਂ ਟਾਈਮ ਨਾਲ ਪਹੁੰਚਣਾ ਹੈ, ਮੇਰੀ ਬੇਨਤੀ ਆ। ਔਰ ਸਾਰੇ ਲੋਕਾਂ ਨੂੰ ਮੈਸੇਜ ਦਿਓ ਕਿ ਖੁੱਲਾ ਸੱਦਾ ਆ ਸਾਰੇ ਹਿੰਦੁਸਤਾਨ ਨੂੰ, ਹਿੰਦੁਸਤਾਨ ਤੋਂ ਬਾਹਰ ਵੀ ਜਿੱਥੋਂ ਜਿੱਥੋਂ ਲੋਕ ਆਉਣਾ ਚਾਹੁੰਦੇ ਆ ਉਹ ਆ ਸਕਦੇ ਆ ਮਹਾ ਸਾਮਰਥ ਵਿੱਚ, ਮਹਾ ਸਾਮਰਥ ਨੂੰ ਲੈਣ ਦੇ ਲਈ, ਮਹਾ ਅਭਿਸ਼ੇਕ ਨੂੰ ਲੈਣ ਦੇ ਲਈ, ਔਰ ਉਹ ਆ ਸਕਦੇ ਆ ਆਪਣੇ ਘਰਾਂ ਦੇ ਵਿੱਚ ਆਨੰਦ ਲੈਣ ਦੇ ਲਈ ਆ ਸਕਦੇ ਆ, ਉਹ ਖੁਸ਼ੀਆਂ ਨੂੰ ਲੈਣ ਦੇ ਲਈ। ਆਓ ਸਭ ਜਣ ਅਸੀਂ ਉਹ ਜਿਹੜੇ ਪਰਮੇਸ਼ਵਰ ਦੇ ਦਾਸ ਸਾਡੇ ਵਾਸਤੇ ਵੱਡੇ ਆਨੰਦ ਨੂੰ ਲੈ ਕੇ ਆ ਰਹੇ ਆ, ਉਸ ਆਨੰਦ ਨੂੰ ਅਸੀਂ ਆਪਣੇ ਘਰਾਂ 'ਚ ਲੈ ਕੇ ਆਈਏ, ਆਪਣੇ ਘਰਾਂ ਨੂੰ ਖੁਸ਼ਹਾਲ ਬਣਾਈਏ, ਆਪਣੀਆਂ ਜ਼ਿੰਦਗੀਆਂ ਨੂੰ ਖੁਸ਼ਹਾਲ ਬਣਾਈਏ। ਔਰ ਜਿੰਨੇ ਵੀ ਸੇਵਾ ਕਰਨੀ ਚਾਹੁੰਦੇ ਆ, ਉਹ ਕੱਲ੍ਹ ਟਾਈਮ ਨਾਲ ਉਸ ਜਗ੍ਹਾ ਤੇ ਪਹੁੰਚਣ, ਤਾਂ ਜੋ ਅਸੀਂ ਪਰਮੇਸ਼ਵਰ ਦੇ ਦਾਸ ਦਾ ਔਰ ਮਹਾ ਸਾਮਰਥ ਦਾ, ਪ੍ਰਭੂ ਯੀਸ਼ੂ ਦਾ, ਪਵਿੱਤਰ ਆਤਮਾ ਦਾ ਸਵਾਗਤ ਕਰਨ ਦੇ ਲਈ ਇਹ ਟਾਈਮ ਦੇ ਨਾਲ ਅਸੀਂ ਤਿਆਰੀ ਕਰੀਏ ਔਰ ਸਵਾਗਤ ਕਰਨ ਦੇ ਲਈ ਅਸੀਂ ਸਭ ਜਣ ਤਿਆਰ ਹੋਈਏ। ਪਹੁੰਚੋ ਸਾਰੇ ਜਾਣੇ, ਉਹ ਕੋਈ ਵੀ ਆਪਣੇ ਪਰਿਵਾਰ ਨੂੰ ਛੱਡੇ ਨਾ, ਇੱਕ ਵੀ ਜੀਅ ਨੂੰ ਛੱਡੇ ਨਾ, ਸਾਰੇ ਪਹੁੰਚੋ ਕੱਲ੍ਹ ਉਸੇ ਟਾਈਮ ਨਾਲ। ਤੇ ਕੱਲ੍ਹ ਦੀ ਸ਼ਾਮ ਆਨੰਦ ਦੀ ਰਾਤ ਆ, ਬੜੇ ਜਸ਼ਨ ਦੀ ਰਾਤ ਆ, ਉਹ ਬੜੇ ਖੁਸ਼ੀਆਂ ਦੀ ਰਾਤ ਆ। ਅਸੀਂ ਮਿਲ ਕੇ ਔਰ ਸਾਰੇ ਜਾਣੇ ਉਹ ਖੁਸ਼ੀਆਂ 'ਚ ਇਕੱਠੇ ਹੋਈਏ, ਸ਼ਾਮਲ ਹੋਈਏ। ਉਹ ਤੁਸੀਂ ਹਰ ਵਾਰ ਸੁਣਦੇ ਹੋ, ਉੱਥੇ ਰਹਿਣ ਦਾ, ਖਾਣੇ ਦਾ ਪੂਰਾ ਜਿਹੜਾ ਪੂਰਾ ਪ੍ਰਬੰਧ ਕੀਤਾ ਗਿਆ ਆ। ਅਸੀਂ ਕਰ ਰਹੇ ਹਾਂ ਇੰਤਜ਼ਾਰ ਕੱਲ੍ਹ ਦੀ ਘੜੀ ਨੂੰ, ਕੱਲ੍ਹ ਦੇ ਟਾਈਮ ਨੂੰ, ਔਰ ਅਸੀਂ ਤੁਹਾਡੇ ਸਭਨਾਂ ਦੇ ਵੀ ਇੰਤਜ਼ਾਰ ਕਰ ਰਹੇ ਹਾਂ ਕਿ ਤੁਸੀਂ ਮਹਾ ਸਾਮਰਥ 'ਚ, ਉਹ ਮਹਾ ਅਭਿਸ਼ੇਕ ਭਵਨ 'ਚ ਜਲੰਧਰ ਪਹੁੰਚ ਕੇ ਔਰ ਤੁਸੀਂ ਪਰਮੇਸ਼ਵਰ ਦੇ ਦਾਸ ਦੀ ਆਉਣ ਦੀ ਉਸ ਵੱਡੀ ਖੁਸ਼ੀ ਦੇ ਵਿੱਚ ਸਭ ਜਨ ਇਕੱਠੇ ਹੋਵੋ, ਸ਼ਾਮਲ ਹੋਵੋ। ਅਸੀਂ ਸਭ ਜਨ ਮਿਲ ਕੇ ਉਹ ਵੱਡਾ ਆਨੰਦ ਕਰੀਏ। ਅਸੀਂ ਤੁਹਾਡੀਆਂ ਤੁਹਾਡੇ ਵਾਸਤੇ, ਤੁਹਾਡੇ ਲਈ ਪੂਰੀ ਪੂਰੀ ਤਿਆਰੀ ਕਰ ਰਹੇ ਹਾਂ। ਆਓ ਤੁਸੀਂ ਪਹੁੰਚੋ ਟਾਈਮ ਨਾਲ। ਸਾਰਿਆਂ ਨੂੰ ਜੈ ਮਸੀਹ ਦੀ। God bless you all.